ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਵਿੰਟਰ ਵੀਅਰ ਸੂਟ ਸ਼ੇਅਰ ਕਰ ਰਹੇ ਹਾਂ। ਸੋ ਜਿਵੇਂ ਕਿ ਸਾਰਿਆਂ ਦੀ ਬਹੁਤ ਜ਼ਿਆਦਾ ਰਿਕੁਐਸਟ ਸੀ ਕਿ ਤੁਸੀਂ ਸਰਦੀ ਵਾਲੇ ਸੂਟ ਆ ਜਿਹੜੇ ਸ਼ੇਅਰ ਕਰੋ। ਸੋ ਆਪਾਂ ਕੁਝ ਕੁ ਪੀਸ ਆ ਜਿਹੜੇ ਇਹ ਬਣਾਏ ਹੈਗੇ ਆ, ਤੁਸੀਂ ਇਹ ਲੈ ਸਕਦੇ ਹੋ। ਇਹ ਸਾਰੇ ਜਿਹੜੇ ਹੈਗੇ ਆ ਜੀ ਪਸ਼ਮੀਨਾ ਤੇ ਬਣੇ ਹੋਏ ਆ, ਦੇਖ ਸਕਦੇ ਹੋ। ਵਾਈਟ ਇਹ ਪਸ਼ਮੀਨਾ ਕਲਰ ਹੈ, ਇਹਦੇ ਨਾਲ ਤੁਸੀਂ ਦੁਪੱਟੇ ਦੇ ਵਿੱਚ ਟਾਈ ਡਾਈ ਵੀ ਕਰ ਸਕਦੇ ਹੋ ਔਰ ਬਹੁਤ ਹੀ ਸੋਹਣਾ ਸਿੰਗਲ ਜਿਵੇਂ ਟਾਂਕੇ ਦਾ ਕੰਮ ਹੋਇਆ ਹੋਇਆ। ਸੋ ਇਸ ਤਰ੍ਹਾਂ ਸੈਂਟਰ ਪੈਨਲ ਬਣਦਾ, ਸਾਰਾ ਹੀ ਕੰਮ ਆ ਜਿਹੜਾ ਇਹ ਸਿੰਗਲ ਟਾਂਕੇ ਦਾ, ਤੁਸੀਂ ਲੈ ਸਕਦੇ ਹੋ। 2500 ਹੈ ਜੀ ਜਿਹੜਾ ਇਹ ਸੂਟ ਹੈ। ਇਹ ਸਕਿਨ ਕਲਰ ਹੈ ਜੀ, ਇਹਦੇ ਵਿੱਚ ਹੀ ਆਪਾਂ ਕੁਛ ਪਹਿਲਾਂ ਆਪਾਂ ਤੁਹਾਡੇ ਨਾਲ ਜਿਹੜੇ ਸ਼ੇਅਰ ਕੀਤੇ ਸੀਗੇ ਸ਼ੇਡ, ਸੋ ਉਹ ਥੋੜ੍ਹਾ ਡਿਫਰੈਂਟ ਵਰਕ ਸੀਗਾ, ਇਹ ਅਲੱਗ ਹੈ। ਸੋ ਇਹਨੂੰ ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਜਿਹੜਾ ਵਰਕ ਕਰਵਾ ਸਕਦੇ ਹੋ। ਸੋ ਇਸ ਤਰ੍ਹਾਂ ਦੋ ਫਲਾਵਰ ਹੈਗੇ ਆ ਉੱਪਰ, ਇਹਨਾਂ ਦੇ ਘੇਰੇ ਲੈਣ ਦੀ ਕੋਈ ਪ੍ਰੋਬਲਮ ਨਹੀਂ ਹੈ। ਸੋ ਬਹੁਤ ਹੀ ਸਿੰਗਲ ਜਾਂ ਸਿੰਗਲ ਟਾਂਕੇ ਦਾ ਕੰਮ ਹੈ, ਸੋ ਤੁਸੀਂ ਉਹਨੂੰ ਰੈਡੀ ਕਰ ਸਕਦੇ ਹੋ। ਸਕਿਨ ਕਲਰ ਹੈ ਜੀ ਔਰ ਇਹ ਜਿਹੜਾ ਕਲਰ ਹੈਗਾ ਇਹ ਕਾਪਰ ਕਲਰ ਹੈ। ਇਹ ਡਿਜ਼ਾਈਨ ਆਪਾਂ ਤੁਹਾਨੂੰ ਪਹਿਲਾਂ ਸ਼ੋਅ ਕੀਤਾ ਸੀ। ਇਹ ਵੀ ਸੇਮ ਤੁਸੀਂ ਕਿਸੇ ਵੀ ਸ਼ੇਡ ਤੇ ਜਿਹੜਾ ਵਰਕ ਕਰਵਾ ਸਕਦੇ ਹੋ। ਇਸ ਤਰ੍ਹਾਂ ਬਹੁਤ ਹੀ ਬਰੀਕ ਵਰਕ ਹੈ ਜੀ ਇਹ, ਔਰ ਇਸ ਤਰ੍ਹਾਂ ਉੱਪਰ ਤੱਕ ਸਾਰੇ 2500 ਦੇ ਹੈ ਜੀ। ਔਰ ਜੋ ਆਪਾਂ ਤੁਹਾਨੂੰ ਸਕਿਨ ਤੇ ਵਾਈਟ ਦਿਖਾਇਆ, ਉਹਦੇ ਵਿੱਚ ਆਪਣੇ ਕੋਲੇ ਗ੍ਰੇ ਕਲਰ ਅਵੇਲੇਬਲ ਹੈ ਇਸ ਤਰ੍ਹਾਂ ਔਰ ਮਹਿੰਦੀ ਸ਼ੇਡ, ਇਸ ਤਰ੍ਹਾਂ ਮਹਿੰਦੀ ਸ਼ੇਡ ਹੈ ਜਿਹੜਾ ਇਹ ਅਵੇਲੇਬਲ ਹੈ। ਸੋ ਕੋਈ ਵੀ ਸੂਟ ਤੁਸੀਂ ਓਨਲੀ 2500 'ਚ ਜਿਹੜਾ ਲੈ ਸਕਦੇ ਹੋ। ਇਸ ਤਰ੍ਹਾਂ ਗ੍ਰੇ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਔਰ ਪਹਿਲਾਂ ਆਪਾਂ ਤੁਹਾਨੂੰ ਦਿਖਾਇਆ ਸਕਿਨ ਕਲਰ ਔਰ ਵਾਈਟ ਇਸ ਤਰ੍ਹਾਂ। ਸੋ ਇਹ ਇਸ ਸਾਰੇ ਡਿਜ਼ਾਈਨ ਦੇ ਕਲਰ ਆ। ਇਹ ਡਿਜ਼ਾਈਨ ਵੀ ਤੁਸੀਂ ਕਿਸੇ ਵੀ ਸ਼ੇਡ 'ਚ ਬਣਾ ਸਕਦੇ ਹੋ। ਆਪਾਂ ਤੁਹਾਨੂੰ ਅੱਗੇ ਜਿਹੜਾ ਪਸ਼ਮੀਨੇ ਦਾ ਸਟੱਫ ਦਿਖਾਉਣੇ ਆ। ਸੋ ਜਿਵੇਂ ਇਹ ਕ੍ਰਸ਼ ਕਾਟਨ ਦੇ ਵਿੱਚ ਆਪਣੇ ਕੋਲੇ ਜਿਹੜਾ ਸੂਟ ਹੈ, ਇਸ ਤਰ੍ਹਾਂ ਘੇਰੇ ਦਾ ਵਰਕ ਹੈ ਜੀ, ਬਹੁਤ ਹੀ ਸੋਹਣਾ ਵਰਕ ਹੋਇਆ ਹੋਇਆ ਇਸ ਤਰ੍ਹਾਂ ਗਲੇ ਦੇ ਵਿੱਚ। ਇਹ 42 ਦੀ ਲੰਬਾਈ ਦੇ ਅਕੋਰਡਿੰਗ ਹੀ ਹੈ, ਉੱਪਰ ਗਲਾ ਬਣੂਗਾ ਜੀ। ਤੁਸੀਂ ਥੋੜ੍ਹਾ ਬਹੁਤ ਅੱਗੇ ਪਿੱਛੇ ਵੀ ਕਰ ਸਕਦੇ ਹੋ, 43। ਸੋ ਇਹ ਹੈਗਾ ਜੀ 2500 ਦਾ ਓਨਲੀ ਸੂਟ। ਇਹ ਹੈਗਾ ਜੀ ਪਸ਼ਮੀਨੇ ਦਾ 800 ਦਾ ਸੂਟ। ਔਰ ਇਹ ਵੀ ਆਪਣੇ ਕੋਲੇ ਪਸ਼ਮੀਨੇ ਦਾ ਸੂਟ ਹੈ, ਬਹੁਤ ਹੀ ਸੌਫਟ ਸਟੱਫ ਹੈ ਜੀ ਇਹ। ਇਸ ਤਰ੍ਹਾਂ ਇਹ ਤੁਸੀਂ ਉੱਪਰ ਜਿਵੇਂ ਇਹ ਆਪਾਂ ਪੈਚ ਲਗਾ ਕੇ ਕੋਈ ਵੀ ਵੇਲ ਵਗੈਰਾ ਲਗਾ ਕੇ ਬਣਾ ਸਕਦੇ ਹਾਂ। ਸੋ ਬਹੁਤ ਹੀ ਸੋਹਣਾ ਇਹ ਜਿਹੜਾ ਸ਼ੇਡ ਹੈ ਸੂਟ ਦਾ। ਫੁੱਲ ਸੂਟ ਬਣਾਓ, ਉਹਦੇ ਉੱਪਰ ਪੈਚ ਲਗਾ ਕੇ ਤੁਸੀਂ ਇਹਨੂੰ ਹਾਈਲਾਈਟਿੰਗ ਕਰ ਸਕਦੇ ਹੋ ਕੁਛ ਵੀ, ਜਾਂ ਐਂਕਰਿੰਗ ਕਰ ਸਕਦੇ ਹੋ। ਸੋ ਨੈਕਸਟ ਪ੍ਰਿੰਟਡ ਸੂਟ ਹੈਗੇ ਆ ਜੀ ਜਿਹੜੇ ਉਹ ਆਪਾਂ, ਇਹ ਹੈਗਾ ਜੀ ਬਹੁਤ ਹੀ ਪਿਓਰ ਪਸ਼ਮੀਨਾ ਹੈ ਜੀ, ਬਹੁਤ ਹੀ ਸੌਫਟ ਹੈ। ਇਹਨੂੰ ਤੁਸੀਂ 3500 ਦਾ ਸੂਟ ਹੈ ਜੀ, ਇਹ ਫੁੱਲ ਸੂਟ ਹੈ, ਇਹ ਲਾਈਨਿੰਗ ਲੱਗ ਕੇ ਹੀ ਬਣੇਗਾ। ਸੋ ਜਿਸ ਨੇ ਵੀ ਬਣਾਉਣਾ ਹੈਗਾ ਤਾਂ ਤੁਸੀਂ ਬਣਾ ਸਕਦੇ ਹੋ ਇਸ ਤਰ੍ਹਾਂ। ਬਹੁਤ ਹੀ ਸੌਫਟ ਹੈ ਸਟੱਫ, ਜਦੋਂ ਤੁਸੀਂ ਇਹਨੂੰ ਦੇਖੋਗੇ ਬਕਾਇਦਾ ਜਿਹੜਾ ਇਹ ਪਿਓਰ ਹੈ ਜੀ। ਸੋ 3500 ਦਾ ਇਹ ਹੈਗਾ। ਇਹ ਵਾਲਾ ਸੂਟ ਹੈ ਜੀ, ਇਹ ਸ਼ਰਟ ਹੈਗਾ, ਵਿੰਟਰ ਵੀਅਰ ਹੀ ਹੈ, ਬਹੁਤ ਹੀ ਸੋਹਣਾ ਰੋਜ਼ਿਸ ਡਿਜ਼ਾਈਨ ਹੈ। ਇਹਦੇ ਨਾਲ ਆਪਣੇ ਕੋਲੇ ਦੋ ਸ਼ਰਟ ਆ, ਬਾਟਮ ਇਸ ਤਰ੍ਹਾਂ ਸਕਿਨ ਲੱਗ ਕੇ ਜੀ, ਤੁਸੀਂ ਉਹਦੇ ਉੱਪਰ ਹੈ ਜਿਹੜਾ ਆਪਾਂ ਵੇਲ ਪਾ ਕੇ ਜਾਂ ਕੋਈ ਵਰਕ ਕਰਕੇ ਇਹਨੂੰ ਡਿਜ਼ਾਈਨਿੰਗ ਕਰ ਸਕਦੇ ਆ। ਬਾਕੀ ਆਪਣੇ ਕੋਲੇ ਪਸ਼ਮੀਨੇ ਦੇ ਜਿਹੜੇ ਕਲਰ ਹੈਗੇ ਆ ਜੀ, ਇਹ ਵਾਲਾ ਸ਼ੇਡ ਹੈ ਸਾਰਾ, ਬਹੁਤ ਹੀ ਪ੍ਰੀਮੀਅਮ ਪਸ਼ਮੀਨਾ ਹੈਗਾ ਜੀ, ਇਹਦੇ 'ਤੇ ਕੋਈ ਵੀ ਬੁਰ ਵਗੈਰਾ ਦੀ ਪ੍ਰੋਬਲਮ ਨਹੀਂ ਹੁੰਦੀ। ਇਹ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਇਹ ਗ੍ਰੀਨ ਕਲਰ ਹੈ ਜੀ, ਇਹ ਵੀ ਬਹੁਤ ਸੋਹਣਾ ਸ਼ੇਡ ਹੈ। ਇਹ ਹੈਗਾ ਜੀ ਕਾਟਨ ਹੈ, ਸ਼ਾਈਨਿੰਗ ਵਾਲੀ ਹੈ, ਸਰਦੀ ਵਾਲੀ ਇਹ, ਪਰ ਤੁਸੀਂ ਇਹਨੂੰ ਵਿਦਆਊਟ ਲਾਈਨਿੰਗ ਹੈ ਜਿਹੜੇ ਵੀਅਰ ਕਰ ਸਕਦੇ ਹੋ। ਸੋ ਇਹਦੇ 'ਤੇ ਇਹ ਵੀ ਕੋਈ ਵੀ ਸੂਟ ਹੈ ਜਿਹੜਾ ਵਰਕ ਕਰਵਾ ਸਕਦੇ ਹੋ। ਸੋ ਆਪਾਂ ਤੁਹਾਨੂੰ ਜਿਹੜਾ ਪ੍ਰਾਈਸ ਹੈ ਇਹਦੇ 'ਤੇ, ਜਿਹੜਾ ਵੀ ਤੁਸੀਂ ਵਰਕ ਸਿਲੈਕਟ ਕਰੋਗੇ, ਸੋ ਆਪਾਂ ਉਹਦੇ ਅਕੋਰਡਿੰਗ ਹੀ ਤੁਹਾਨੂੰ ਪ੍ਰਾਈਸ ਦੱਸਾਂਗੇ ਜੀ। ਆਪਾਂ ਸਿਰਫ ਇੱਕ ਕਲਰ ਦਿਖਾ ਰਹੇ ਹਾਂ ਕਿਉਂਕਿ ਸਾਰਿਆਂ ਨੇ ਬਹੁਤ ਸਾਰਾ ਇਹਦੇ ਕਲਰ ਬਾਰੇ ਪੁੱਛਿਆ ਹੈਗਾ ਕਿ ਪਸ਼ਮੀਨੇ ਦੇ ਕਲਰ ਸ਼ੋਅ ਕਰ ਦਿਓ। ਸੋ ਇਹ ਗ੍ਰੀਨ ਹੈ ਜੀ, ਬਹੁਤ ਹੀ ਸੋਹਣਾ ਜਿਹਾ ਕਲਰ ਹੈ। ਇਹ ਮਾਊਸ ਸ਼ੇਡ ਹੈ ਜੀ, ਇਹ ਵੀ ਬਹੁਤ ਹੀ ਸੋਹਣਾ ਹੈਗਾ। ਸੋ ਜਿਹੜੇ ਆਪਾਂ ਪਹਿਲਾਂ ਤੁਹਾਨੂੰ ਦਿਖਾਏ ਹੈਗੇ ਆ ਵਰਕ ਡਿਜ਼ਾਈਨਿੰਗ, ਉਹ ਵੀ ਤੁਸੀਂ ਕਰਵਾ ਸਕਦੇ ਹੋ ਇਸ ਤਰ੍ਹਾਂ ਜੀ। ਇਹ ਵੀ ਗ੍ਰੀਨ ਸ਼ੇਡ ਹੈ, ਬਹੁਤ ਹੀ ਸੋਹਣਾ ਜਿਹਾ। ਇਹ ਹੈਗਾ ਜੀ ਗਾਜਰੀ ਰੈੱਡ ਸ਼ੇਡ, ਬਹੁਤ ਹੀ ਪਿਆਰਾ ਸ਼ੇਡ ਹੈ, ਵਾਈਨ ਜਿਹਾ ਸ਼ੇਡ ਹੈ ਹਲਕਾ ਜਿਹਾ।
ਔਰ ਜਿਹੜਾ ਇਹ ਸਟੱਫ ਹੈਗਾ ਜੀ, ਤੁਹਾਨੂੰ ਬਾਅਦ ਚ ਦਿਖਾਉਣੇ ਆ। ਇੱਕ ਸੂਟ ਆਪਣੇ ਕੋਲੇ ਪਿਓਰ ਪਸ਼ਮੀਨੇ ਦੇ ਵਿੱਚ ਇਹ ਪਿਆ ਹੈਗਾ ਜੀ। ਇਹ ਸ਼ਰਟ ਹੈ ਔਰ ਇਹਦੇ ਨਾਲ ਇਸ ਤਰ੍ਹਾਂ ਬਾਟਮ ਹੈ ਜੀ। ਇਹ ਪਿਓਰ ਪਸ਼ਮੀਨੇ ਦੇ ਵਿੱਚ ਹੈ। ਇਹ ਜਦੋਂ ਤੁਸੀਂ ਲਾਓਗੇ ਤਾਂ ਤੁਹਾਨੂੰ ਪਤਾ ਚੱਲ ਜਾਏਗਾ। ਸੋ ਆਪਾਂ ਤੁਹਾਨੂੰ ਦਿਖਾਉਣੇ ਆ ਇਹ ਸੂਟ। ਬਹੁਤ ਹੀ ਸੋਹਣਾ ਇਹਦਾ ਜਿਹੜਾ ਪ੍ਰਿੰਟ ਹੈ ਇਸ ਤਰ੍ਹਾਂ। ਸੋ ਇਹਦੇ ਤੇ ਕਰੀਮ ਬਾਟਮ ਬਣਾ ਕੇ ਆਪਾਂ ਐਂਕਰਿੰਗ ਵਗੈਰਾ ਕਰਕੇ ਉਹਦੇ ਨਾਲ ਆਪਾਂ ਇਹਨੂੰ ਡਿਜ਼ਾਈਨ ਕਰ ਸਕਦੇ ਹਾਂ ਜੀ। ਸੋ ਨੈਕਸਟ ਹੈਗਾ ਜੀ ਮਸਟਰਡ, ਬਹੁਤ ਹੀ ਸੋਹਣਾ ਜਿਹਾ ਸ਼ੇਡ ਆ ਮਸਟਰਡ, ਡਲ ਜਾਂ ਮਸਟਰਡ। ਔਰ ਜਿਹੜੇ ਇਹ ਦੋ ਸਟੱਫ ਹੈਗੇ ਆ ਜੀ, ਇਹ ਖਾਦੀ ਕਾਟਨ ਹੈ ਜੀ। ਬਹੁਤ ਹੀ ਸੋਹਣਾ ਇਹ ਫੈਬਰਿਕ ਹੈ। ਅਗਰ ਤੁਸੀਂ ਆਪਣੀ ਮੰਮੀਆਂ ਲਈ ਥੋੜ੍ਹਾ ਪਾਰਟੀ ਵੀਅਰ ਫੈਬਰਿਕ ਦੇਖਦੇ ਹੋ, ਇਹ ਲਾਈਨਿੰਗ ਲੱਗ ਕੇ ਜ਼ਰੂਰ ਹੋਊਗਾ, ਬਟ ਇੱਕ ਸਿੰਥੈਟਿਕ ਨਹੀਂ ਹੈ। ਜਿਵੇਂ ਕਿ ਜਿਹੜੇ ਬਜ਼ੁਰਗ ਆ ਥੋੜ੍ਹੇ ਸਿੰਥੈਟਿਕ ਪਾ ਕੇ ਖੁਸ਼ ਨਹੀਂ ਹੁੰਦੇ, ਕਾਟਨ ਟਾਈਪ ਹੈ। ਇਹਨੂੰ ਲਾਈਨਿੰਗ ਲਗਾ ਕੇ ਬਣਾਓਗੇ, ਪਾਰਟੀ ਵੀਅਰ ਸਟੱਫ ਹੈ, ਸ਼ਾਈਨ ਵੀ ਹੈ ਜਿੰਨੀ ਸ਼ਾਈਨ ਆਪਾਂ ਨੂੰ ਚਾਹੀਦੀ ਹੈ। ਸੋ ਇਹਦੇ ਵਿੱਚ ਆਪਣੇ ਕੋਲੇ ਇਹ ਸ਼ੇਡ ਹੈ ਔਰ ਲਾਈਟ ਪੀਚ ਸ਼ੇਡ ਹੈ। ਅਗਰ ਤੁਸੀਂ ਆਪਣੇ ਲਈ ਬਣਾਉਣਾ, ਇਹਦੇ 'ਤੇ ਕੋਈ ਵੀ ਤੁਸੀਂ ਤਿੱਲਾ ਵਿਦ ਮਸ਼ੀਨ ਐਮਬਰਾਇਡਰੀ ਕਰਕੇ ਇਹਨੂੰ ਇੱਕ ਪਾਰਟੀ ਵੀਅਰ ਸੈਮੀ ਫਾਰਮਲ ਜਿਹਾ ਸੂਟ ਹੈ ਜਿਹੜਾ ਰੈਡੀ ਕਰ ਸਕਦੇ ਹੋ ਜੀ। ਸੋ ਇੱਕ ਇਹ ਮੈਰੂਨ ਸ਼ੇਡ ਹੈ ਜੀ, ਇਹ ਵੀ ਖਾਦੀ ਕਾਟਨ ਦੇ ਵਿੱਚ ਹੀ ਹੈ। ਸੋ ਇਹ ਵੀ ਬਹੁਤ ਹੀ ਸੋਹਣਾ ਜਿਹੜਾ ਫੈਬਰਿਕ ਹੈ ਜੀ। ਮੈਰੂਨ ਸ਼ੇਡ 'ਤੇ ਵੀ ਤੁਸੀਂ ਕੋਈ ਵੀ ਵਰਕ ਕਰਵਾ ਸਕਦੇ ਹੋ, ਥੋੜ੍ਹਾ ਬਹੁਤ ਹੈਂਡ ਵਰਕ ਵੀ ਕਰਕੇ ਇਹਨੂੰ ਹਾਈਲਾਈਟ ਕਰ ਸਕਦੇ ਆ। ਸੋ ਇਹ ਤਿੰਨ ਸ਼ੇਡ ਆ ਜਿਹੜੇ, ਇਹ 2000 ਦਾ ਸਟੱਫ ਹੈ ਜੀ ਇਹ। ਔਰ ਇਹ 1000 ਦੇ ਅੰਡਰ ਅੰਡਰ ਆ ਸਾਰੇ ਸਟੱਫ। ਤੁਸੀਂ ਵਰਕ ਕਰਵਾਓਗੇ 1800 ਦਾ, 2000 ਦਾ, ਜੋ ਵੀ ਜਿੰਨਾ ਵੀ ਕਰਵਾਓਗੇ ਤੁਸੀਂ, ਉਸ ਤਰ੍ਹਾਂ ਇਹਦੀ ਜਿਹੜੀ ਪ੍ਰਾਈਸ ਹੋ ਜੂਗੀ। ਔਰ ਇਹ ਜਿਹੜਾ ਸੂਟ ਆਪਾਂ ਤੁਹਾਨੂੰ ਦਿਖਾਇਆ ਸੀਗਾ, ਇਹ ਹੈਗਾ ਜੀ 2500 ਦਾ, ਸ਼ਰਟ ਐਂਡ ਬਾਟਮ। ਸੋ ਇਹ ਜਿਹੜੇ ਸੂਟ ਸੀਗਾ, ਇਹ ਆਪਾਂ ਤੁਹਾਨੂੰ 3500 ਦਾ ਦੱਸਿਆ ਹੈਗਾ। ਫੁੱਲ ਸੂਟ ਹੈ ਜੀ, ਫੁੱਲ ਜਿਹੜਾ ਵਿਦ ਸਲਵਾਰ 5 ਮੀਟਰ ਸੂਟ 3500 ਦਾ ਮਿਲੂਗਾ। ਇਹ ਸੂਟ ਨਾਲ ਇਹ ਵਾਲੀ ਬਾਟਮ ਹੈ ਜੀ, ਇਹ 1800 ਦਾ ਤੁਹਾਨੂੰ ਸ਼ਰਟ ਐਂਡ ਬਾਟਮ ਮਿਲੂਗੀ ਜੀ। ਸੋ ਆਪਾਂ ਤੁਹਾਨੂੰ ਪ੍ਰਾਈਸ ਫੇਰ ਮੈਂਸ਼ਨ ਕਰਤੇ ਆ ਜੀ, ਸੋ ਪਲੀਜ਼ ਤੁਸੀਂ ਵਾਰ-ਵਾਰ ਪ੍ਰਾਈਸ ਨਾ ਪੁੱਛਿਓ। ਸੋ ਉਮੀਦ ਹੈ ਜੀ ਤੁਹਾਨੂੰ ਜ਼ਰੂਰ ਪਸੰਦ ਆਏ ਹੋਣਗੇ, ਹੋਪ ਸੋ। ਸੋ ਇਸੇ ਲਈ ਜੀ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.